ਰਣੌਤ ਨੇ ਇੱਕ ਨਵਾਂ ਵਿਵਾਦਿਤ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵਿਵਾਦਿਤ ਖੇਤੀ ਕਾਨੂੰਨ 4 ਸਾਲ ਪਹਿਲਾਂ ਰੱਦ ਹੋ ਚੁੱਕੇ ਨੇ ਵਾਪਸ ਲਏ ਜਾਣ ਤੋਂ ਬਾਅਦ, ਉਹਨਾਂ ਨੂੰ ਫਿਰ ਜਿਹੜਾ ਹਰਕਤ 'ਚ ਲਿਆਂਦਾ ਜਾਏ ਜਾਂ ਨਵੇਂ ਸਿਰਿਓਂ ਉਹਨਾਂ ਨੂੰ ਘੜਿਆ ਜਾਵੇ। ਨੇਤਾ ਵਿਰੋਧੀ ਧਿਰ ਪੰਜਾਬ ਦੇ ਤੇ ਸੀਨੀਅਰ ਨੇਤਾ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ dainiksavera ਨਾਲ ਇਸ ਵਕਤ ਜੁੜੇ ਹੋਏ ਨੇ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇਹੱਦ ਖੁਸ਼ ਹਨ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਤੁਹਾਡਾ ਨੀਲ ਜੀ?
ਜੀ ਬਹੁਤ ਅੱਛੇ ਬਾਜਵਾ ਸਾਹਿਬ। ਪਹਿਲਾ ਰਿਐਕਸ਼ਨ ਸਰ ਕੀ ਦੋਗੇ ਜੀ?
ਦੇਖੋ ਨੀਲ ਜੀ, ਮੇਰਾ ਰਿਐਕਸ਼ਨ ਤੇ ਇੱਕ ਹੈ ਕਿ ਬੀਜੇਪੀ ਆਪਣੇ ਜਿਹੜੀ ਡਿਫਰੈਂਟ ਕਲਾਸਿਸ ਆਫ ਵੋਟਰਸ ਨੂੰ ਪੋਲਰਾਈਜ਼ ਕਰਨ ਤੇ ਲੱਗੀ। ਹਰਿਆਣੇ ਦੀ ਇਲੈਕਸ਼ਨ ਚੱਲ ਰਹੀ ਹੈ ਇਸ ਟਾਈਮ।
ਜੀ।
ਹਰਿਆਣੇ ਦੀ ਇਲੈਕਸ਼ਨ 'ਚ 60% ਹਰਿਆਣਾ ਜਿਹੜਾ ਹੈ ਪਿੰਡਾਂ ਵਿੱਚ ਵਸਦਾ ਹੈ, ਜਿੱਥੇ ਜ਼ਿਆਦਾ ਜਾਂ ਤੇ ਕਿਸਾਨ ਨੇ ਜਾਂ ਪਛੜੀਆਂ ਸ਼੍ਰੇਣੀਆਂ ਜਾਂ ਦਲਿਤ ਭਾਈਚਾਰਾ ਰਹਿੰਦਾ ਹੈ।
ਜੀ। ਜੀ।
ਇਹਨਾਂ ਤਿੰਨੋਂ ਹੀ ਕੈਟਾਗਰੀਜ਼ ਦੇ ਵੱਲੋਂ ਲਗਾਤਾਰ ਇਹਨਾਂ ਦਾ ਬਾਈਕਾਟ ਹੋ ਰਿਹਾ ਹੈ। ਪਿੰਡਾਂ ਵਿੱਚ ਬੀਜੇਪੀ ਦੀ ਐਂਟਰੀ ਨਹੀਂ ਹੋ ਰਹੀ। ਸੋ ਬਾਕੀ ਦਾ ਵੋਟਰ ਜਿੰਨਾ ਉਹਨਾਂ ਨੂੰ ਇੱਕ ਜਗ੍ਹਾ ਤੇ ਪੋਲਰਾਈਜ਼ ਕਰਨ ਵਾਸਤੇ ਇਹ ਪ੍ਰੋਪਗੈਂਡਾ ਬਕਾਇਦਾ ਤੌਰ ਮੈਂ ਸਮਝਦਾ ਕਿ ਜਿਹੜੀ Kangana ਰਣੌਤ ਜਾਂ ਇਹਦੇ ਨਾਲ ਦੇ ਹੋਰ ਬਹੁਤ ਸਾਰੇ ਬੀਜੇਪੀ ਦੇ ਅਸੀਂ ਲੀਡਰਸ ਨੂੰ ਮੈਂ ਮਖੌਟੇ ਹੀ ਸਮਝਦਾ।
ਜੀ।
ਇਹ ਜਿਸ ਤਰ੍ਹਾਂ ਹੁਣ ਇਹ ਫਿਲਮ ਐਕਟਰੈਸ ਹੈ ਜੀ, ਫਿਲਮ ਐਕਟਰੈਸ ਨੂੰ ਸਕ੍ਰਿਪਟ ਰਾਈਟਰ ਤੇ ਡਾਇਰੈਕਟਰ ਸਵੇਰੇ ਇੱਕ ਕਾਗਜ਼ ਦਿੰਦਾ ਕਿ ਆਹ ਤੁਹਾਡੇ ਡਾਇਲੌਗ ਡਿਲੀਵਰੀ, ਤੁਸੀਂ ਆਹ ਤੁਹਾਡੇ ਡਾਇਲੌਗ ਨੇ ਜਿਹੜੇ ਤੁਸੀਂ ਬੋਲਣੇ ਨੇ।
ਜੀ।
ਇਹਨਾਂ ਨੂੰ ਵੀ ਬੀਜੇਪੀ ਦੇ ਹੈੱਡਕੁਆਟਰਸ ਤੋਂ ਰੋਜ਼ ਸਕ੍ਰਿਪਟ ਤਿਆਰ ਹੋ ਕੇ ਆ ਜਾਂਦੀ ਕਿ ਤੁਸੀਂ ਆਹ ਬੋਲੀ ਜਾਣਾ।
ਅਸੀਂ ਮੁੱਕਰੀ ਜਾਣਾ ਕਿ ਸਾਡਾ ਕੋਈ ਤਾਅਲੁਕ ਇਹਦੇ ਨਾਲ ਹੈ ਨਹੀਂ, ਇਹਦੇ ਨਿੱਜੀ ਵਿਊਜ਼ ਨੇ।
ਜੀ।
ਸੋ ਇਹ ਇੱਕ ਸੋਚੀ ਸਮਝੀ ਰਾਜਨੀਤੀ ਦੇ ਮੁਤਾਬਕ ਇਹ ਕੰਮ ਕੀਤਾ ਜਾ ਰਿਹਾ। ਮੈਂ ਸਮਝਦਾ ਬਹੁਤ ਡੇਂਜਰਸ ਹੈ, ਕਿਉਂਕਿ ਇਹਦੇ ਵਿੱਚ ਅਸੀਂ ਆਪਣੇ ਹੀ ਲੋਕਾਂ ਵਿੱਚ ਵੱਡੇ ਪੈਮਾਨੇ ਤੇ ਪਾੜ ਪੈਦਾ ਕਰਨੇ ਆ, ਡਿਫਰੈਂਸਸ ਪੈਦਾ ਕਰਨੇ ਆ, ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਘਾਤਕ ਹੈ ਤੇ ਖਤਰਨਾਕ ਹੈ। ਹਾਂਜੀ
ਜੀ। ਦੂਜਾ, ਉਹਨਾਂ ਨੇ ਰਾਹੁਲ ਗਾਂਧੀ ਉਹਨਾਂ ਤੇ ਵੀ ਬਿਆਨ ਦਿੱਤਾ ਤਾਜ਼ਾ ਤਾਜ਼ਾ ਕਿ ਉਹਨਾਂ ਦਾ ਤਾਂ ਹਾਲੇ ਬਚਪਨ ਹੀ ਨਹੀਂ ਖਤਮ ਹੋਇਆ, ਵੀ ਮੈਂ ਤਾਂ 15 ਸਾਲ ਦੀ ਉਮਰ 'ਚ ਪ੍ਰੋਫੈਸ਼ਨਲ ਬਣ ਗਈ ਸੀ, ਸਕ੍ਰਿਪਟ ਲਿਖਣ ਲੱਗ ਗਈ ਸੀ, ਕੰਮ ਕਰਨ ਲੱਗ ਗਈ ਸੀ। ਉਹ ਵਾਰ-ਵਾਰ ਗਾਂਧੀ ਪਰਿਵਾਰ ਦੇ ਉੱਤੇ ਸਿੱਧਾ ਨਿਸ਼ਾਨਾ ਸਾਧ ਰਹੇ ਨੇ। ਕਦੇ ਕਹਿੰਦੇ ਨੇ ਸੁੱਖੂ ਗਵਰਨਮੈਂਟ ਰਾਹੀਂ ਜਿਹੜਾ ਬਾਈਪਾਸ ਹੋ ਕੇ ਪੈਸਾ ਵਾਪਸ ਸੋਨੀਆ ਗਾਂਧੀ ਜੀ ਦੇ ਘਰ ਜਾ ਰਿਹਾ ਹੈ।
ਨੀਲ ਜੀ, ਇਸ ਕਿਸਮ ਦੀ ਬੇਬੁਨਿਆਦ ਟਿੱਪਣੀਆਂ ਤੇ ਮੈਂ ਕੋਈ ਕਿਸੇ ਕਿਸਮ ਦਾ ਪ੍ਰਤੀਕਰਮ ਨਹੀਂ ਦੇਣਾ ਚਾਹੂੰਗਾ।
ਭੁਪਿੰਦਰ ਸਿੰਘ ਹੁੱਡਾ ਤੁਹਾਡੇ ਸਾਬਕਾ ਮੁੱਖ ਮੰਤਰੀ ਨੇ, ਆਖਰੀ ਸਵਾਲ ਲੈ ਰਹੇ ਹਾਂ ਬਾਜਵਾ ਸਾਹਿਬ, ਹੁਣ ਵੀ ਉਹ ਮੁੱਖ ਮੰਤਰੀ ਅਹੁਦੇ ਦੇ ਪ੍ਰਬਲ ਦਾਅਵੇਦਾਰ ਨੇ ਤੇ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜੇਕਰ ਹਰਿਆਣਾ 'ਚ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਤਾਂ ਉਹ ਸਭ ਤੋਂ ਪਹਿਲਾ ਕੰਮ ਜਿਹੜਾ ਕਰਨਗੇ ਉਹ ਸ਼ੰਭੂ ਬੈਰੀਅਰ ਖੋਲਣਗੇ ਤੇ ਦੂਜਾ ਕੰਮ ਉਹ ਕਰਨਗੇ MSP ਦੀ ਗਰੰਟੀ ਬਾਰੇ ਹਰਿਆਣਾ 'ਚ ਕਾਨੂੰਨ ਲੈ ਕੇ ਆਣਗੇ।
ਦੇਖੋ, ਇਹ ਸਾਡੀ ਕਾਂਗਰਸ ਦੀ ਗਾਰੰਟੀ ਹੈ। ਜਿਹੜੀਆਂ 7 ਗਾਰੰਟੀਜ਼ ਨੇ ਉਹਨਾਂ ਵਿੱਚ ਇੱਕ MSP ਦੀ ਗਾਰੰਟੀ ਵੀ ਦਿੱਤੀ ਹੈ ਕਾਂਗਰਸ ਨੇ।
ਜੀ।
ਤੇ ਜਦੋਂ ਕਾਂਗਰਸ ਦੀ ਗਵਰਨਮੈਂਟ ਆਏਗੀ ਉਹ ਗਾਰੰਟੀਜ਼ ਤੇ ਅਸੀਂ ਫੁੱਲਫਿਲ ਕਰਨੀਆਂ ਹੀ ਨੇ। ਜਿੱਥੋਂ ਤੱਕ ਸ਼ੰਭੂ ਦਾ ਬਾਰਡਰ ਦੀ ਗੱਲ ਹੈ, ਬਿਲਕੁਲ ਗੱਲ ਠੀਕ ਹੈ। ਵੇਖੋ, ਹਰ ਹਿੰਦੁਸਤਾਨੀ ਜਿਹੜਾ ਹਿੰਦੁਸਤਾਨ ਦਾ ਸਿਟੀਜ਼ਨ ਹੈ ਉਹਨੂੰ ਆਪਣਾ ਜਮਹੂਰੀ ਹੱਕ ਹੈ ਆਪਣੀ ਗੱਲ ਕਹਿਣ ਵਾਸਤੇ ਪੀਸਫੁਲੀ ਉਹ ਕਿਤੇ ਵੀ ਜਾ ਸਕਦਾ। ਪੰਜਾਬ ਦਾ ਕਿਸਾਨ ਆਪਣੀ ਗੱਲ ਰੱਖਣ ਵਾਸਤੇ ਦਿੱਲੀ ਵਿੱਚ ਜਾਣਾ ਚਾਹੁੰਦਾ, ਜਿਹੜਾ ਸਾਡੇ ਦੇਸ਼ ਦਾ ਕੈਪੀਟਲ ਹੈ, ਰਾਜਧਾਨੀ ਹੈ ਸਾਡੀ। ਹੁਣ ਇਹ ਅਨਫੋਰਚੂਨੇਟ ਹੈ ਕਿ ਖੱਟੜ ਸਾਹਿਬ ਦੀ ਸਰਕਾਰ ਨੇ ਇੱਥੇ ਕਿੱਲ ਲਾਏ, ਇੱਥੇ ਕੰਕਰੀਟ ਦੀਆਂ ਕੰਧਾਂ ਤਿਆਰ ਕੀਤੀਆਂ, ਆਪਣੀਆਂ ਫੋਰਸਸ ਬਿਠਾਈਆਂ।
ਜੀ
ਪੰਜਾਬ ਦੇ ਨੌਜਵਾਨ ਇੱਕ ਸ਼ੁਭਕਰਨ ਸਿੰਘ ਦੀ ਮੌਤ ਹੋਈ ਫਾਇਰਿੰਗ ਦੇ ਵਿੱਚ, 200 ਤੋਂ ਵੱਧ ਕਿਸਾਨ ਸਾਡੇ ਫੱਟੜ ਹੋਏ।
ਜੀ
ਸਾਡੀ ਪੰਜਾਬ ਦੀ ਇਕਨੋਮੀ ਬਹੁਤ ਹੱਦ ਤੱਕ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਅੱਜ ਮੈਂ ਹੀ ਸਵੇਰੇ ਅੰਮ੍ਰਿਤਸਰ ਤੋਂ ਦਿੱਲੀ ਜਾਣਾ ਚਾਹੁੰਦਾ, ਹੁਣ ਮੈਨੂੰ ਸਿੱਧਾ ਰੂਟ ਬੰਦ ਹੋਇਆ ਜੀ। ਇਹ ਬਾਰਡਰ ਬੰਦ ਹੋਣ ਕਾਰਨ ਮੈਨੂੰ ਵਾਇਆ ਚੰਡੀਗੜ੍ਹ ਤੋਂ ਹੋ ਕੇ ਡੇਰਾ ਬੱਸੀ ਥਾਣੀ ਜਾਣਾ ਪੈਂਦਾ। ਹਰ ਰੋਜ਼ ਸੈਂਕੜਾ ਲੋਕ ਜਿਹੜੇ ਨੇ, ਜਿਹੜੇ ਸੜਕਾਂ ਦੇ ਜ਼ਰੀਏ ਸਫ਼ਰ ਕਰਦੇ, ਬੱਸਸ ਦੇ ਜ਼ਰੀਏ ਸਫ਼ਰ ਕਰਦੇ ਨੇ, ਸਾਡਾ ਜਿਹੜਾ ਗੁੱਡਸ ਜਾਂਦੇ ਨੇ ਸਾਡੇ ਟਰੱਕਾਂ ਦੇ ਜ਼ਰੀਏ, ਉਹਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ।
ਜੀ
ਇੰਡਸਟਰੀ ਨੂੰ ਵੀ ਨੁਕਸਾਨ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਵੀ ਹੋ ਰਿਹਾ। ਤੋ ਲਾਅ ਐਂਡ ਆਰਡਰ the situation ਵੀ ਬਣ ਰਹੀ ਹੈ। ਸੋ ਮੈਂ ਇਸ ਗੱਲ ਨੂੰ welcome ਕਰਨਾ ਕਿ ਕਾਂਗਰਸ ਦੀ ਗਵਰਨਮੈਂਟ ਜਦੋਂ ਆਏਗੀ, ਸਾਡੀ ਪ੍ਰਾਇਓਰਿਟੀ ਹੋਏਗੀ ਜਿਹੜਾ ਪੰਜਾਬ ਤੇ ਹਰਿਆਣਾ ਦਾ ਬਾਰਡਰ ਬੰਦ ਹੋਇਆ ਉਹਨੂੰ ਖੁਲਵਾਉਣ ਦੀ ਪੀਸਫੁਲੀ। ਹਾਂ, ਵੇਖੋ, ਆਪਣੇ ਦਾਇਰੇ ਵਿੱਚ ਰਹਿ ਕੇ, ਕਨਸਟੀਟਿਊਸ਼ਨ ਦੇ ਵਿੱਚ ਰਹਿ ਕੇ ਪੀਸਫੁਲੀ ਅਸੀਂ ਕਿਤੇ ਵੀ ਜਾ ਸਕਦੇ ਹਾਂ, ਆਪਣੀ ਗੱਲ ਰੱਖ ਸਕਦੇ ਹਾਂ, ਇਹਨੂੰ ਕੋਈ ਵੀ ਨਹੀਂ ਰੋਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।